ਤਾਂ ਜਵਾ ਜਦਰਾ ਦੋਸਤੋ ਵੀਡੀਓ ਵਿੱਚੋਂ ਕੱਟੀ ਗਈ ਸੀ ਤੇ ਅੱਜ ਕੈਮਰਾ ਮੈਨ ਮੇਰਾ ਮੇਨ ਮੇਰਾ ਕੈਮਰਾਮੈਨ ਸੀ ਬੰਦਾ ਉਹ ਹੈ ਨਹੀਂ ਇਹ ਥੋੜਾ ਅਨਜਾਨ ਸੀ ਬੰਦਾ ਕੈਮਰੇ ਵਾਲਾ ਜਿੰਨੇ ਕੋਲੋਂ ਵੀਡੀਓ ਵੀ ਕੱਟੀ ਤੇ ਲੱਗਦਾ ਬਣ ਕੇ ਤਿਆਰ ਹੋ ਗਿਆ ਆਪਾਂ ਤੁਹਾਨੂੰ ਦੁਬਾਰਾ ਹੁਣ ਇਹ ਵੀਡੀਓ ਵਿੱਚ ਦੱਸ ਦਿਆਂ ਜਿਹੜੀ ਦੁਬਾਰਾ ਵੀਡੀਓ ਫੇਰ ਆਪਾਂ ਸ਼ੁਰੂ ਕੀਤੀ ਆ ਇਹਦੇ ਵਿੱਚ ਆਪਾਂ ਕਾਲੀ ਮਿਰਚ ਪਾਈ ਆ ਬਦਾਮਾਂ ਦੀਆਂ ਗਿਰੀਆਂ ਤੇ ਕਸਕਸ ਪਾਈ ਹੈ ਜੀ ਇਹ ਆਪਾਂ ਅਜੇ ਤਿੰਨ ਚੀਜ਼ਾਂ ਦਾ ਹੀ ਰਗੜਾ ਲੱਗਿਆ ਬਨਾਮ ਨਾਲ ਛੋਟੀ ਲਾਚੀਆਂ ਇੱਕ ਦੋ ਪਾਤੀਆਂ ਹੈ ਵਿੱਚ ਬਾਕੀ ਆਪਾਂ ਫੁੱਲ ਜਿਹੜੇ ਘਲਾਸ ਦੇ ਉਹ ਵੀ ਨਹੀਂ ਪਾਏ ਤੇ ਨਾ ਆਪਾਂ ਦੇ ਮਖਤ ਪਾਏ ਇਹ ਆਪਾਂ ਪੇਨ ਵੈਰਾਈਆਂ ਚਾਰ ਤਰ੍ਹਾਂ ਪਾਈਆਂ ਨੇ ਇਹਨਾਂ ਦਾ ਰਗੜਾ ਇਹ ਦਿਲ ਅਤੇ ਦਿਮਾਗ ਨੂੰ ਜਿਹੜਾ ਤਕੜਾ ਕਰਦੀ ਹੈ ਜੀ ਇਹ ਬਾਦਾਮ ਤਸਕਾਸ ਸਾਰਾ ਕੁਝ ਦਿਮਾਗ ਵੀ ਦਿਮਾਗ ਨੂੰ ਵੀ ਤਾਕਤ ਦਿੰਦੇ ਆ ਕਿ ਜਿਆ ਇਹ ਇਹ ਇਹਦੇ ਨਾਲ ਦਿਲ ਵੀ ਜਿਹੜਾ ਬੰਦੇ ਦਾ ਤਕੜਾ ਹੁੰਦਾ ਹੌਸਲੇ ਜਿਹੜੇ ਹੁੰਦੇ ਉਹਨਾਂ ਨਾਲ ਬੜੇ ਬਲੰਦ ਹੁੰਦੇ ਆ ਸਾਰੀਆਂ ਇਹਨਾਂ ਨਾਲ ਬੜਾ ਬਲੰਦ ਕਰਨ ਵਾਲੀਆਂ ਚੀਜ਼ਾਂ ਇਹ ਹਰ ਇੱਕ ਵਾਸਤੇ ਚੰਗੀ ਆ ਭਾਵੇਂ ਦੇ ਬਜ਼ੁਰਗ ਛਾਗਲੇ ਇਹਨੂੰ ਭਾਵੇਂ ਬੱਚਾ ਛਾਗਲੇ ਜਿਹੜੇ ਪਲਵਾਨ ਤੇ ਪਲੇਅਰ ਮਿਹਨਤ ਨਾਲ ਮਰ ਵਾਲੇ ਜਿਹੜੇ ਇੰਰੀਆ ਉਹਨਾਂ ਵਾਸਤੇ ਬਹੁਤ ਜ਼ਿਆਦੀ ਫਾਇਦੇਮੰਦੀ ਚੀਜ਼ ਆ ਉਹ ਡੇਲੀ ਯਾਰ ਹੈ ਨਾ ਆਪਾਂ ਵਿੱਚ ਨਗਾ ਨੂਗਾ ਪਾਲੀ ਦਾ ਜਦੋਂ ਆਪਾਂ ਖੇਡਦੇ ਰਿਆਂ ਕਬੱਡੀ 92 93 ਦੇ ਵਿੱਚ ਆਪਾਂ ਮੇਜ਼ ਨਾਲੇ ਬਾਧੂ ਇਹ ਉਦੋਂ ਲੱਗੇ ਆਪਾਂ ਖੇਡਣ ਤੋਂ ਬਾਅਦ ਆਪਾਂ ਕਾਫੀ ਸਮਾਂ ਜਿਹੜਾ ਬਾਹਰ ਦੇ ਵਿੱਚ ਖੇਡਦੇ ਰਹਿੰਦੇ ਆ ਆਪਣਾ ਰੋਜ਼ ਦਾ ਡੇਲੀ ਦਾ ਰਗੜਾ ਹੁੰਦਾ ਏ ਤੇ ਡੇਲੀ ਦੀ ਮਿਹਨਤ ਉਹਦੇ ਜਿਹੜੇ ਡੇਲੀ ਦਾ ਰੰਗ ਸਾਡੇ ਟਾਈਮ ਤੇ ਵੀ ਵਹੀ ਖੇਡਦੇ ਸੀ ਤੇ ਉਦੋਂ ਆਪਣੇ ਨਾਲ 플레이ਰ ਜਿਹੜੇ ਸੀ ਸਾਡਾ ਘੱਟਾ ਬਾਛਾ ਟੀਮ ਹੁੰਦੀ ਸੀ ਸਾਡੇ ਇੱਕ ਸਾਹ ਸਿੰਘ ਪ੍ਰਭਾਣੇ ਸਾਡਾ ਇੱਕ ਬਲਵੰਤ ਸਿੰਘ ਇੱਕ ਦਲਬਾਰ ਸਿੰਘ ਤੇ ਦੋ ਤਿੰਨ ਬੰਦੇ ਪਾਸੇ ਦੇ ਸੀ ਸਾਡੇ ਨਾਲ ਬੂਟੇ ਆਲਾ ਜਨੇ ਹੋਗਾ ਫੀਰ ਬੰਦ ਹੋ ਗਿਆ ਸਾਡੀ ਯਾ ਕਾਫੀ ਟੀਨ ਸੀ ਅਸੀਂ ਪੜਾਣੇ ਵਾਲਿਆਂ ਨਾਲ ਬੱਬੂ ਪੜਾਣੀਆਂ ਆ ਜਿਹੜਾ ਅਸੀਂ ਘਟੋ ਪੜਾਣੇ ਆ ਉਹਨਾਂ ਦੇ ਨਾਲੇ ਹੀ ਮੈ ਲੰਗਦੇ ਰਹੇ ਹਾਂ ਕੱਲ ਮਾਨਕ ਦੇ ਮੱਖਣਾ ਰਹੀ ਸੀ ਪੀਛੇ ਰਹੀ ਉਹਨਾਂ ਨਾਲ ਮੈਚ ਸਾਡੇ ਲੱਗੇ ਤੇ ਉਧਰੋਂ ਤਾਰੀ ਹਰੀ ਰੰਡੇਆਲੇ ਵਾਲੇ ਕਿਸ਼ਨਪੁਰ ਵਾਲੇ ਤਾਰੀ ਜਿਹੜੇ ਸੀ ਸ਼ਾਂਤੀ ਰਹੀ ਤੇ ਆਪਣਾ 10 ਗਗੜੇ ਵਾਲਾ ਉਹਨਾਂ ਨਾਲ ਮੈਚ ਬੜੇ ਲੱਗੇ ਉਧਰੋਂ ਇਧਰਾਂ ਮਾਝੇ ਦੇ ਵਿੱਚ ਤੇੜੀ ਆਪਣੇ ਜਨਰਲ ਭਾਈ ਜੀਤਰੀਆ ਹੋ ਗਿਆ ਜੀ 31 ਸਿਸਵੇਵਾਲ ਉਹਨਾਂ ਨਾਲ ਵੀ ਲਾਏ ਮੈਚ ਆਪਾਂ ਪੀ.ਡੀ ਰਾਜੋ ਕੇ ਸੰਮਾ ਬਰਨਾਲੀਆ ਤੇ ਤੋਨਾ ਸ਼ਬਾਹਪੁਰੀਆ ਇੱਧਰਾਂ ਕਰਕੇ ਉਹਨਾਂ ਪਲੇਅਰਾਂ ਦੇ ਨਾਲ ਆਪਣੇ ਇੱਕ ਜੋਤੇ ਪ੍ਰਵਾਨ ਦਾ ਪੋਤਰਾ ਹੀ ਗੋਪੀ ਉਹ ਉਹ ਬਾਅਦ ਚ ਫੇਡਣ ਲੱਗਾ ਥੋੜੇ ਜਿਹੇ ਮੈਚ ਉਹਦੇ ਨਾਲ ਲੱਗੇ ਸਾਡੇ ਕਾਫੀ ਪਲੇਅਰਾਂ ਦੇ ਨਾਲ ਜਿਹੜੇ ਨਾਮ ਵਾ ਪਲੇਅਰ ਸੀ ਮਾਝੇ ਦੇ ਵੀ ਉਹਨਾਂ ਦੇ ਨਾਮ ਵੀ ਆਪਣੇ ਮੈਚ ਬੜੇ ਨਿੱਕੀ ਵਧੀਆ ਵਧੀਆ ਖਾਰੇ ਵਾਲੇ ਸੱਚ ਖਾਰੇ ਵਾਲੇ ਦੇ ਖਾਰੇ ਦੇ ਹੀ ਹਿੰਦਪلوان ਸੁਖੇਰੀ ਮੰਨੇਰੀ ਉਹਨਾਂ ਨੂੰ ਮੈਚ ਆਪਣੇ ਲੱਗੇ ਵਧੀਆ ਸੀ ਤੇ ਆਪਾਂ ਜਿਹੜਾ ਨਾਮਕਾਇਆ ਅੰਮ੍ਰਿਤ ਦੀ ਕਿਰਪਾ ਨਾਲ ਆਜੇ ਸਮੇਂ ਦੇ ਵਿੱਚ ਨੂੰ ਹੀ ਆਪਾਂ ਨੂੰ ਸ਼ੌਂਕ ਆ ਮਿਹਨਤ ਨਾਲ ਹੁੰਦਾ ਨਾਲ ਨਾਲ ਆਪਾਂ ਖਾਹਕ ਵੀ ਜਿਹੜੇ ਨੌਜਵਾਨੀ ਪੀੜ੍ਹੀ ਉਹਨਾਂ ਨੂੰ ਆਪਾਂ ਮੋਟੀਵੇਟ ਕਰਦੇ ਜੀਦਾ ਮਿਹਨਤ ਪੱਖੋਂ ਹੀ ਤੇ ਖਾਹਕ ਪੱਖੋਂ ਅੱਜ ਵੀ ਆਪਾਂ ਕੋਸ਼ਿਸ਼ ਕੀਤੀ ਆ ਰਗੜਾ ਲਾ ਕੇ ਇਸ ਨਾਲੇ ਛਕਾਂਗੇ ਨਾਲੇ ਮੁੰਡਿਆਂ ਨੂੰ ਸਿਹਤ ਮਿਲੇਗੀ ਇਸ ਚੀਜ਼ ਤੋਂ ਚੰਗੀ ਖਾਹਕ ਖਾਓ ਜਿਹੜਾ ਇਹ ਦੇਸੀ ਖਾਗ ਹੋ ਜਾਂਦੀ ਹੈ ਦੇਸੀ ਕਿਉਂ ਦੇਸੀ ਖਾਹਕ ਜਦਾਂ ਨਾਲੀ ਇਹਦਾ ਅੱਜਕੱਲ੍ਹ ਪ੍ਰੋਡਕਟ ਜੇ ਲੋਕ ਖਾਂਦੇ ਆ। ਕਈਆਂ ਅਟੈਕ ਹੁੰਦੇ ਮੁੰਡਿਆਂ ਨੂੰ। ਜਿਹੜੇ ਆਲਦੇ ਐਕਡਮ ਟੈਗ ਆ ਗਏ ਨੇ ਨੌਜਵਾਨ ਨੂੰ ਟੈਗ ਹੋਣਾ ਉਹ ਸਾਰੀ ਹੁੰਦਾ ਕਰਕੇ ਹੋ ਰਿਹਾ। ਜਿਹੜੇ ਪਹਿਲੇ ਪਹਿਲਵਾਨ ਜਿੰਨੇ ਸੀ ਉਹਮਾਂ ਨੇ ਦੇਸੀ ਖਾਣੇ ਖਾਧੀਆਂ ਕਦੀ ਕਿਸੇ ਨੂੰ ਟੈਗ ਨਹੀਂ ਆਇਆ। ਹੁਣ ਕਿਉਂ ਆ ਰਿਹਾ? ਜਿਦਾਂ ਨੂੰ ਪਤਾ ਨਹੀਂ ਕਿਹੜੀ ਕਿਹੜੀ ਚੀਜ਼ ਪਾ ਕੇ ਕੀ ਕੀ ਉਹਦੇ ਵਿੱਚ ਪਾ ਕੇ ਬਣਾਇਆ ਗਿਆ ਉਹਨਾਂ ਨੂੰ। ਪਰ ਉਹ ਜੁਨਾਜਰ ਖਾਂਦੇ ਰਹੀ ਤੇ ਉਹਨਾਂ ਚਰੀ ਉਹਨਾਂ ਦੇ ਨਾਲ ਸਰੀਰ ਜਦੋਂ ਛੱਡ ਦਿੰਦੇ ਆ ਮਾਸ਼ੱਲਾਮੁੱਲ ਜਿਹੜਾ ਫੇਰ ਥੱਲੇ ਹੋ ਜਾਂਦਾ ਇਹ ਕਰਕੇ ਜਿਹੜੀਆਂ ਖਰਾਕਾਂ ਦੇਸੀ ਨੇ ਇਹਦੇ ਨਾਲ ਜਿਹੜਾ ਸਰੀਰ ਬਾਡੀ ਦਾ ਜਿਹੜਾ ਬਣਨਾ ਨਾ ਮਸਲ ਬਣਨੇ ਜਾਂ ਕੁਝ ਵੀ ਸਰੀਰ ਦਾ ਢਾਂਚਾ ਉਹ ਲੰਮਾ ਸਮਾਂ ਜਿਹੜਾ ਉਹ ਬਾਡੀ ਬਣੀ ਰਹਿੰਦੀ ਰਹ ਆਬ ਨਹੀਂ ਹੁੰਦੀ ਇਹ ਕਰਕੇ ਆਪਣਾ ਵੀਡੀਓ ਰਗੜਾ ਬਣ ਕੇ ਯਾਰ ਹੋ ਗਿਆ ਵੇ ਹੁਣ ਬਿਲਕੁਲ ਰੜਕਦਾ ਨਹੀਂ ਰੜ ਜਦੋਂ ਐਦਾਂ ਐ ਫੜ ਕੇ ਵੇਖਣਾ ਰਗੜੇ ਨੂੰ ਮਲਾਈ ਜਿਹੜੀ ਆਪਾਂ ਕਸਕਾਸ ਰਗੜੀ ਆ ਜਦੋਂ ਐਦਾਂ ਆਪਣੇ ਐ ਨਹੀਂ ਰੜਕਦੀ ਮਲਾਈ ਇਹਨੂੰ ਬਣ ਜਾਂਦੀ ਉਦੋਂ ਸਮਝੋ ਕਸਕਾਸ ਰਗੜੀ ਗਈ ਬਾਦਾਮ ਤੋਂ ਉਹਦੇ ਰਗੜੇ ਜਾਂਦੇ ਹੈ ਤੇ ਕਸਕਾਸ ਜਿਹੜੀ ਆ ਉਦੋਂ ਚਲੋ ਵੇਖਣੀ ਮਲਾਈ ਜਰ ਗਈ ਹੋਗੀ ਜਦੋਂ ਸਮਝੋ ਇਹ ਰਗੜਾ ਪਨ ਤਿਆਰ ਹੋਣਾ ਆਪਾਂ ਇਹਨੂੰ ਛਾਣਾ ਮਾਰਾਂਗੇ ਉਹ ਵੀ ਇੱਕ ਧੰਦਾ ਹੈ ਇੰਨੇ ਆ ਤੇ ਆਪਾਂ ਸ਼ੱਕਰ ਵੀ ਪਾ ਸਕਦੇ ਲੋੜ ਪਾਉ ਕਿ ਜੇ ਨਹੀਂ ਕੋਸ਼ਲ ਸਰ ਸ਼ੱਕਰ ਪਾ ਸਕਦਾ ਜੇ ਨਹੀਂ ਤੇ ਆਪਾਂ ਖਾਂਡ ਵੀ ਪਾ ਸਕਦੇ ਆ ਸ਼ੱਕਰ ਵੀ ਪਾ ਸਕਦੇ ਤੇ ਸ਼ੱਕਰ ਹੋਏ ਜਾਰੀ ਵਧੀਆ ਗੱਲ ਬਾਕੀ ਕੋਈ ਗੱਲ ਨਹੀਂ ਖਾਂਡ ਲੋੜ ਮੁਤਾਬਕ ਘੱਟ ਪਾ ਲਓ ਆਪਾਂ ਨੂੰ ਬੜਾ ਆਈਡੀ ਲੱਗ ਜਰੀ ਜਿਦਾਂ ਅੰਦਰ ਉਹ ਵਰ ਜਿੰਨਾ ਕਿ ਲੋੜ ਮੁਤਾਬਕ ਮਿੱਠਾ ਪਾ ਸਕਦੇ ਆ ਠੀਕ ਦੋਸਤੋ ਉਨਾ ਪੈ ਨਿਸ਼ਾਨਾ ਲਾਉਣਾ ਉਹਦੇ ਬਾਅਦ ਹੀ ਆਪਾਂ ਨੂੰਣਾ ਛੋੜਾਇਆ ਫੈਲਪ ਦੀ ਲੋੜਾ ਲਾ ਲੋ ਪਾਣੀ ਵੀ ਝੋਣਾ ਪੈਣਾ ਹਲ ਪਾਣੀ ਲਿਆਓ ਅਰੇ ਪਾਣੀ ਲਿਆ ਭੱਜ ਤੇ ਕੋਣਾ ਕਿੱਥੇ ਵੀਡੀਓ ਲੰਬੀ ਹੋ ਜਣੀ ਜਲਦੀ ਆ ਜਾ ਬਣਾਇਆ ਆਪਾਂ ਉਹਨਾਂ ਦੀ ਵੀਡੀਓ ਉਡੀ ਹੋਈਦਾ ਬਹੁਤਾ ਜਿਵੇਂ ਲੋਕ ਕੱਟ ਪੁੱਟ ਕੇ ਪਤਾ ਨਹੀਂ ਕਿਵੇਂ ਬਣਾਉਂਦੇ ਆ ਆਪਾਂ ਨੂੰ ਦੇ ਪਰ ਇਹ ਨਹੀਂ ਇੰਡੀ ਨੌਲੇਜ ਹੈਗੀ ਆਪਣਾ ਦਾ ਸਿੱਧਾ ਹੀ ਕੰਮ ਚੱਲਦਾ ਜੀ ਪਤਾ ਨਹੀਂ ਆਈਫੋਨ ਆ ਦੇ ਪਤਾ ਨਹੀਂ ਆਈਫੋਨ ਤੇ ਮੈਨੂੰ ਕੋ ਦੱਸਦਾ ਇਹ ਤੇ ਝੰਗੀ ਆਪਣੇ ਦੱਸਦਾ ਇਹ ਉਹਦਾ ਆਈਫੋਨ ਦੇ ਜਿਹੜੀ ਆ ਉਹ ਵੀਡੀਓ ਜਿਹੜੀ ਵਿੱਚੋਂ ਜਿਵੇਂ ਆਪਾਂ ਪੁੱਛ ਕਰਦੇ ਨੇ ਉਹ ਨਹੀਂ ਹੁੰਦੀ ਇਹ ਤਰ੍ਹਾਂ ਕੇ ਲੰਮੀ ਵੀਡੀਓ ਚੱਲੀ ਜਾਂਦੀ ਹੈ ਆ ਪਾਉਣਾ ਲੈ ਲਿਆ ਪਾਉਣਾ ਹੀ ਇਹਨੂੰ ਦੋਹਰਾ ਕਰ ਲਿਆ ਪੱਗ ਦਾ ਬਣਾਇਆ ਸੀ ਜੋ ਇਕੱਠਾ ਕਰ ਲਿਆ ਉਹ ਆਪਾਂ ਸਾਣਾ ਲਾਉਣਾ ਲੋਕਾਂ ਨੂੰ ਆਵਾਂ ਰਹੀਆਂ ਅਬ ਨਾਲ ਇਹਦੇ ਵਿੱਚ ਆਪਾਂ ਸਾਰਾ ਕੇਰਾ ਹੈ 48 ਮੀਰਾ ਬਾਕੀ ਇਹਦੇ ਤੇ ਥੋੜਾ ਜਿਹਾ ਹੋਰ ਪਾਣੀ ਛੱਡ ਕੇ ਮੈਨੂੰ ਐ ਆਟੋਮੈਟਿਕ ਅੰਜੇੜਾ ਹੈ ਕੰਮ ਨਾਲ ਕਿਉਂਕਿ ਇਹਦੇ ਵਿੱਚ ਜਿਹੜਾ ਕਸਕਾਤ ਨਿਕਲਉਣੀ ਜਿਹੜਾ ਬਦਾਮਾਂ ਦਾ ਤੇਲ ਹੁੰਦਾ ਨਾ ਉਹ ਲੱਗਦਾ ਰਹਿੰਦਾ ਉਹਨੂੰ ਮਰਾਂ ਜਾਂ ਚੰਗੀ ਤਰ੍ਹਾਂ ਕਰਕੇ ਘਰ ਮਾਰ ਕੇ ਰੀ ਨਾ ਬਲਾ ਮਾਰਾ ਤੇਲ ਜਿਹੜਾ ਸੰਘਣਾ ਵਾਲਾ ਹੁੰਦਾ ਉਹ ਦੋਸਤੋਂ ਉਹਨਾਂ ਨੂੰ ਮਾਰਾ ਚੰਗੀ ਤਰ੍ਹਾਂ ਮਾਰ ਕੇ ਵਿੱਚੋਂ ਉਹ ਗੇਰੀ ਜਨਨ ਤੋੜੀ ਫਿਰ ਦੁਬਾਰਾ ਐ ਪਾ ਲੈਣਾ ਉਹ ਤਦ ਦਾਰੇ ਇਕੱਠਾ ਕਰ ਲੈਣਾ ਇਹਨੂੰ ਕੰਨੀ ਪਾਤੀ ਗੇੜੇ ਵਿੱਚੋਂ ਮੜਾਇਆ ਕਰਕੇ ਇਦਾਂ ਪਿਛਲੀ ਵਾਰੀ ਆਪਾਂ ਜਿਹੜੀ ਕਸਕਾਸ ਲਿਆਂਦੀ ਸੀ ਨਾ ਉਹ ਵੀ ਸੱਚ ਮੈਂ ਤੁਹਾਨੂੰ ਦੱਸਣਾ ਚਾਹਣਾ ਆ ਦੋਸਤੋ ਅੱਜ ਕੱਲ ਠੱਗੀ ਬਹੁਤ ਹੋ ਰਹੀ ਜੀ ਏ ਮਮੇ ਇੱਕ ਤਾਂ ਠੱਗੀ ਦਾ ਸ਼ਕਾਰ ਹੋ ਗਿਆ ਹਾਂ ਲੋ ਮੈਂ ਤੁਹਾਨੂੰ ਜਾਣਕਾਰੀ ਸਾਂਝੀ ਕਰਨਾ ਉਹ ਵੀ ਕਰਨੀ ਹੈ ਤੇ ਕਿਸਕਾਸ ਲਿਆਂਦੀ ਸੀ ਮੈਂ ਮਖਦੋਂ ਉਹਦੇ ਰੇਤੇ ਬੋਏ ਇਹ ਵੀ ਸਰਕਸ ਕਾਸ ਦਾ ਨਿਕਲਿਆ ਸੀ ਤੇ ਇੱਕ ਦੋ ਹੀ ਸਿਕਲੇ ਸੀ ਉਹ ਨਿਕਲਾਈ ਸੂਜੀ ਦੇ ਸੂਜੀ ਦੀ ਕਿਸਕਾਸ ਬਣੀ ਉਹ ਬਾਅਦ ਜਦੋਂ ਨੂੰ ਪਤਾ ਲੱਗਾ ਉਹ ਚੀਜ਼ ਵੇਖ ਕੇ ਜਦੋਂ ਵੀ ਕਿਤੇ ਲੈਣੀ ਕਿਸਕਾਰ ਅਰੀਜਨਲ ਕਿਸਕਾਰ ਲੈਣੀ 500 200 ਰੁਪਏ ਮਹਿੰਗੀ ਵੀ ਆ ਜਾਵੇ ਤਾਂ ਲੈਣੀ ਅਰੀਜਨਲ ਹੁਣ ਮੈਂ ਆ ਦੁਬਾਰਾ ਹਰੀਕਾਂ ਤੋਂ ਲੈ ਕੇ ਆਇਆ ਹਾਂ ਇਹ ਅਰੀਜਨਲ ਕਿਸਕਾਰ ਲੈ ਆਇਆ ਫੇਰ ਤੇ ਉਹ ਮਾਰਾ ਜਾ ਤੁਸੀਂ ਧਿਆਨ ਰੱਖਣਾ ਜੀ ਉਹ ਠੱਗੀ ਦੇ ਸ਼ਕਾਰ ਨਾ ਹੋ ਜੀ ਆਪਾਂ ਮੈਂ ਉਦੋਂ ਮੈਂ ਥੋੜੀ ਲੈ ਕੇ ਆਇਆ ਸੀ ਪਰ ਹੋਇਆ ਧੋਖਾ ਮੇਰੇ ਜੀ ਮੈਂ ਉਹ ਤਾਂ ਕਹਾਂਦਾ ਜੀ ਮੈਂ ਵੀਡੀਓ ਵੀ ਬਣਾ ਕੇ ਰੱਖੀ ਹੋਈ ਆ ਉਹਨੂੰ ਮੈਂ ਪੁੱਛਣਾ ਵਾਂ ਉਹਨਾਂ ਨਾਲ ਆਪਾਂ ਗੱਲ ਕਰਾਂਗੇ ਜ਼ਰੂਰ ਕਿਉਂਕਿ ਜਦੋਂ ਨੇ ਪੈਸੇ ਆਪਣੇ ਤੋਂ ਪੂਰੇ ਲਏ ਆ ਤੇ ਚੀਜ਼ ਕਿਉਂ ਨਹੀਂ ਨੇ ਆਪਾਂ ਵਧੀਆ ਦਿੱਤੀ ਰਹੀ ਨਾਲ ਪੈਸੇ ਰਿਜਨਲ ਦੇ ਲਏ ਆ ਕਸਤਾਵ ਨੇ ਆਪਾਂ ਨੂੰ ਦਿੱਤੀ 2 ਨੰਬਰ ਵਾਲੀ ਮਾੜੀ ਜਿਹੜੀ ਸੂਜੀ ਤੋਂ ਬਣੀ ਸੂਜੀ ਦੇਖ ਲਓ ਕਿੰਨੇ ਰੁਪਏ ਕਿਲੋ ਤੇ ਕਸਤਾਵ 12 13 ਰੁਪਏ ਕਿਲੋ ਦੇ ਸੂਜੀ ਸੂਜੀ ਮੈਨੂੰ ਪਤਾ ਨਹੀਂ ਡੇਟ ਦਾ ਵਾਹੇ ਮੇਰੇ ਖਾਲ ਬਿਲਕੁਲ ਹੀ ਸਸਤੀ ਕੀ ਆ। ਟਰੋਡੀਆਂ ਦੇ ਭਾਅ ਹੀ ਸਮਝ ਲੋ ਤੁਸੀਂ। ਤੇ ਉਹ ਨੇ ਮੈਨੂੰ 1200 ਦੇ ਹਿਸਾਬ ਨਾਲ ਲਾਤੀ 300। ਇਹ ਕਰਕੇ ਆਪਾਂ ਹੁਣ ਤੋਂ ਵੀ ਹਿਸਾਬ ਪਾਉ ਲੈਣਾ ਜੀ। ਨੌਰੀ ਆਪਾਂ ਰਗੜਾ ਹੋ ਗਿਆ ਤਿਆਰ ਛਾਣਾ ਗਿਆ ਬਾਜ। ਹਾਂ। ਬਾਰਦੀ ਦੀ ਛੱਡੀ ਆਪਾਂ ਮਾ ਆਪਣਾ ਇਹ ਜਿਹੜੀ ਸਕਾਦ ਹੁੰਦੀ ਹੈ ਜਾਂਦਾ ਜਿਹੜਾ ਇਹ ਬੇਸ਼ੱਕ ਤੁਸੀਂ ਗੰਡੇ ਪਾਵੇ ਦੋ ਦੇ ਚਾਰ ਤੇ ਭਿਓ ਪਾਗ ਦੇਸੀ ਇਦਾਂ ਦੇ ਹੋ ਜਾਣੀ ਹੁਣ ਇਹ ਆਪਾਂ ਇੱਥੇ ਰੱਖ ਦਨੇ ਤੇ ਆ ਆ ਗਿਆ ਆਪਣਾ ਰੈਡੀ ਜਾਂ ਚੀਨੀ ਆਪਾਂ ਲੋੜ ਮੁਤਾਬਕ ਪਾਉਣੀ ਹੈ ਤੇ ਤਾਂ ਥੋੜੀ ਜਿਹੀ ਲਓ ਤੇ ਚੀਨੀ ਲੋਜ ਰਗੜਾ ਬਣ ਕੇ ਤਿਆਰ ਹੋ ਗਿਆ ਆ ਆਪਣਾ ਵੱਡਾ ਫੈਂਚਰ ਮੇਰੇ ਬਲਾਸ ਆ ਜੀ ਇਹ ਥੋੜਾ ਜਿਆ ਫਿਰ ਦੇ ਚ ਦੁੱਧ ਵੀ ਦੇ ਪਾਉਣੀ ਥੋੜਾ ਜਿਆ ਦੁੱਧ ਪਾਵਾਂਗੇ ਥੋੜੀ ਚੀਨੀ ਪਾਵਾਂਗੇ ਫਿਰ ਇਹਨੂੰ ਆਪਾਂ ਕਰਾਂਗੇ ਮਿਕਸ ਫੇਰ ਆਪਾਂ ਛੱਡਾਂਗੇ ਜੀ ਇਹ ਹੋ ਗਿਆ ਬਣ ਕੇ ਤਿਆਰ ਮੇਰੇ ਭਰਾਵੋ ਵੀਡੀਓ ਨੂੰ ਲਾਈਕ ਸ਼ੇਅਰ ਤੇ ਕਮੈਂਟ ਜਰੂਰ ਕਰਨਾ ਜੇ ਕਿ ਭਰਾ ਨੂੰ ਜਦੋਂ ਵੱਧ ਵੀ ਨੌਲਜ ਹੋਵੇ ਜੇ ਉਹ ਵੀ ਆਪਾਂ ਨੂੰ ਕਮੈਂਟ ਬਾਕਸ 'ਚ ਜਾ ਕੇ ਦੱਸ ਸਕਦਾ ਜੀ ਸਾਰੇ ਮਿੱਤਰਾਂ ਦੋਸਤਾਂ ਨੂੰ ਭਰਾਵਾਂ ਨੂੰ ਵੀਡੀਓ ਨਾਲ ਜੁੜਨ ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦੇ ਮਿੱਤਰਾਂ ਦਾ ਧੰਨਵਾਦ ਜੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਨਾ ਜੀ ਤੇ ਅੱਗੇ ਵੀ ਜਾਣਕਾਰੀ ਇਸੇ ਤਰ੍ਹਾਂ ਕੋਈ ਲੈ ਸਕੇ ਜੀ ਧੰਨਵਾਦ ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ